ਜੱਸੀ, ਆਜਾ ਸਕੂਲ ਚੱਲੀਏ।
ਕੋਈ ਨਾ ਹੈਪੀ, ਆ ਗਈ ਮੈਂ।
ਹਲੇ ਮੁੱਕਿਆ ਹੀ ਨਹੀਂ ਕੰਮ ਤੇਰਾ।
ਬਸ ਬਾਪੂ ਨੂੰ ਰੋਟੀ ਫੜਾ ਦਾਂ।
ਕੋਈ ਨਾ ਪੁੱਤ, ਮੈਂ ਆਪੇ ਜਾ ਕੇ ਖਾ ਲੂੰਗਾ ਰੋਟੀ, ਤੂੰ ਸਕੂਲ ਤੋਂ ਲੇਟ ਨਾ ਹੋ, ਸਕੂਲ ਵਗ ਜਾ।
ਚੱਲ ਠੀਕ ਹੈ ਬਾਪੂ, ਫਿਰ ਮੈਂ ਜਾਨੀ ਆ।
ਚੰਗਾ ਪੁੱਤ।
ਅੜੀ, ਤੂੰ ਤਾਂ ਰੋਜ਼ ਹੀ ਲੇਟ ਹੋ ਜਾਨੀ ਆ, ਹੁਣ ਚੱਲ ਜਲਦੀ ਚੱਲੀਏ।
ਚੱਲ ਚੱਲ।
ਚੱਲ ਜੱਸੀ, ਮੁੰਡਾ 'ਚ ਬੈਠ ਕੇ ਮਸਤੀ ਕਰਦੇ ਆ।
ਨਹੀਂ ਯਾਰ ਹੈਪੀ, ਮੈਂ ਨਹੀਂ ਜਾਣਾ, ਮੈਂ ਕਲਾਸ ਲਾਣੀ ਆ ਹਜੇ।
ਚੱਲ ਯਾਰ, ਤੂੰ ਤਾਂ ਰਹੀ ਨਾ ਦੇਸੀ ਦੇਸੀ, ਤੈਨੂੰ ਤਾਂ ਜ਼ਿੰਦਗੀ ਜਿਉਣ ਦਾ ਤਰੀਕਾ ਹੀ ਨਹੀਂ ਪਤਾ। ਤੂੰ ਛੇਤੀ ਆਇਆ ਕਰ, ਰੋਜ਼ ਲੇਟ ਕਰਾ ਦਿੰਨੀ ਆ।
ਯਾਰ ਹੈਪੀ, ਤੈਨੂੰ ਪਤਾ ਤਾਂ ਹੈਗਾ ਘਰੇ ਮੈਂ ਇਕੱਲੀ ਹੁੰਨੀ ਆ, ਨਾ ਮੰਮੀ ਹੈਗੀ ਐ, ਬਾਪੂ ਦਾ ਵੀ ਸਾਰਾ ਕੰਮ ਮੈਨੂੰ ਕਰਨਾ ਪੈਂਦਾ ਹੈ।
ਯਾਰ, ਫਿਰ ਵੀ ਛੇਤੀ ਕਰਿਆ ਕਰ।
ਯਾਰ ਮੈਂ ਛੇਤੀ ਕਰਦੀ ਆ, ਨਹੀਂ ਹੁੰਦਾ ਮੇਰੇ ਤੋਂ।
ਰੋਜ਼ ਲੇਟ ਕਰਾ ਦਿੰਨੀ ਆ ਤੇ ਮਾਸਟਰ ਤੋਂ ਗਾਲਾਂ ਪਵਾਉਣੀ ਆ। ਛੇਤੀ ਉੱਠ ਜਾਇਆ ਕਰ।
ਠੀਕ ਹੈ, ਕੱਲ ਤੋਂ ਛੇਤੀ ਆ ਜਾਇਆ ਕਰੂੰ।
ਚੱਲ ਠੀਕ ਹੈ ਜੱਸੀ, ਸਵੇਰੇ ਜਲਦੀ ਆਈਂ ਥੋੜਾ ਜਿਹਾ।
ਠੀਕ ਹੈ ਹੈਪੀ।
ਆ ਗਈ ਪੁੱਤ ਪੜ੍ਹ ਕੇ?
ਹਾਂ ਬਾਪੂ, ਆ ਗਈ।
ਆ ਜਾ ਉਰੇ ਆ, ਮੇਰੇ ਲਈ ਬੈਠ, ਗੱਲ ਕਰਨੀ ਹੈ ਤੈਨੂੰ।
ਬਾਪੂ, ਬੈਗ ਰੱਖਦਾ, ਆ ਗਈ।
ਆ ਜਾ, ਬਹਿ ਜਾ ਪੁੱਤ। ਜੱਸੀ ਪੁੱਤ, ਧਿਆਨ ਨਾਲ ਜਾਇਆ ਕਰ ਸਕੂਲ, ਅੱਜ ਕੱਲ੍ਹ ਜ਼ਮਾਨਾ ਬਹੁਤ ਮਾੜਾ ਹੈ।
ਬਾਪੂ ਜੀ, ਮੈਂ ਸਮਝੀ ਨਹੀਂ ਤੁਸੀਂ ਕੀ ਕਹਿ ਰਹੇ ਹੋ।
ਪੁੱਤ, ਅੱਜ ਮੈਂ ਨੈੱਟ ਜੇ ਤੇ ਖਬਰਾਂ ਸੁਣਦਿਆਂਗੇ, ਮੁੰਡੇ ਕੁੜੀਆਂ ਗਲਤ ਹਰਕਤਾਂ ਜੀਆਂ ਕਰਦੇ ਨੇ, ਮੇਰੀ ਪੱਗ ਦਾ ਖਿਆਲ ਰੱਖੀਂ।
ਬਾਪੂ ਜੀ, ਤੁਸੀਂ ਜਮਾ ਵੀ ਫਿਕਰ ਨਾ ਕਰੋ, ਮੈਂ ਤਾਂ ਕੋਈ ਕਦਮ ਨਹੀਂ ਚੱਕੂੰਗੀ ਜਿਹਦੇ ਨਾਲ ਤੁਹਾਡਾ ਸਿਰ ਨੀਵਾਂ ਹੋਵੇ।
ਪੁੱਤ, ਆਹੀ ਸਮਝਾਉਣਾ ਸੀ ਮੈਂ ਤਾਂ ਤੈਨੂੰ, ਜੇ ਤੇਰੀ ਮਾਂ ਹੁੰਦੀ ਤੈਨੂੰ ਸਮਝਾ ਦਿੰਦੀ ਉਹ, ਹੁਣ ਤਾਂ ਮੇਰਾ ਫਰਜ਼ ਹੀ ਆ ਸਮਝਾਉਣ ਦਾ।
ਮੈਂ ਤੇਰੀ ਪੱਗ ਨੂੰ ਬਿਲਕੁਲ ਦਾਗ ਨਹੀਂ ਲੱਗਣ ਦਿੰਦੀ ਬਾਪੂ। ਅੱਜ ਤਾਂ ਮੈਂ ਬਹੁਤ ਪੜ੍ਹਨਾ ਤੇ ਪੜ੍ਹ ਲਿਖ ਕੇ ਅਫਸਰ ਬਣਨਾ, ਹਾਲੇ ਤਾਂ ਮੇਰੇ ਬਹੁਤ ਸੁਪਨੇ ਪਏ ਨੇ।
ਐਂ ਤਾਂ ਧੀਏ ਮੈਨੂੰ ਤੇਰੇ ਤੇ ਮਾਣ ਹੈ।
ਜੱਸੀ, ਆ ਜਾ, ਮੁੰਡੇ ਜਾ ਕੇ ਮਸਤੀ ਕਰਦੇ ਆ।
ਨੀ ਅੜੀਏ, ਤੇਰੇ ਤਾਂ ਰੋਜ਼ ਦਾ ਹੀ ਹੋ ਗਿਆ, ਕਦ ਤੱਕ ਪੜ੍ਹਾਈ ਬਾਰੇ ਸੋਚ ਲਿਆ ਕਰ।
ਯਾਰ ਕੀ ਪੜਾਈ ਪੜਾਈ, ਸਾਰਾ ਦਿਨ ਪੜਾਈ ਪੜਾਈ ਲਾਈ ਰੱਖਦੀ ਆ, ਕਦੇ ਜਾਣਾ ਤੇ ਸਿੱਖ ਜੱਸੀ, ਆਪਣੇ ਲਈ ਜਾਣਾ। ਨਾਲ ਤੈਨੂੰ ਮੈਂ ਇੱਕ ਗੱਲ ਦੱਸਾਂ, ਜਿਹੜਾ ਸਾਹਮਣੇ ਮੁੰਡਾ ਬੈਠਾ ਨਾ ਰੈੱਡ ਪੈਗ ਵਾਲੇ ਨਾਲ, ਉਹ ਮੈਨੂੰ ਬੜਾ ਪਿਆਰਾ ਲੱਗਦਾ। ਤੈਨੂੰ ਪਤਾ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਨਾਲੇ ਉਹ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ।
ਯਾਰ ਹੈਪੀ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕਦੇ ਤਾਂ ਆਪਦੇ ਘਰਦਿਆਂ ਬਾਰੇ ਸੋਚ ਲਿਆ ਕਰ।
ਯਾਰ ਕੀ ਸੋਚ ਲਿਆ ਕਰ, ਤੂੰ ਤਾਂ ਰਹੀ ਨਾ ਕਮਲੀ ਦੀ ਕਮਲੀ। ਦਫਾ ਹੋ ਜਾ ਯਾਰ, ਮੈਨੂੰ ਨਾ ਬੁਲਾਈ ਤੂੰ। ਹੈਲੋ, ਇੱਕ ਮਿੰਟ ਮੇਰੀ ਗੱਲ ਸੁਣਿਓ।
ਹੈਪੀ ਯਾਰ, ਆਪਾਂ ਇਹਨਾਂ ਕਿੰਨਾ ਚਿਰ ਮਿਲਦੇ ਰਹਾਂਗੇ? ਤੂੰ ਆਪਣੇ ਘਰਦਿਆਂ ਨਾਲ ਗੱਲ ਕਰ ਲਾ, ਕੀ ਪਤਾ ਕੋਈ ਹੱਲ ਨਿਕਲ ਆਵੇ।
ਪਿੰਦੀ ਯਾਰ, ਤੂੰ ਕਮਲਾ ਹੋ ਗਿਆ? ਮੈਂ ਇਹ ਗੱਲ ਆਪਣੇ ਘਰ ਦੇ ਨਾਲ ਕਿਵੇਂ ਕਰ ਸਕਦੀ ਹਾਂ? ਆਪਾਂ ਇੱਕੋ ਪਿੰਡ ਦੇ, ਆਪਣਾ ਤਾਂ ਵਿਆਹ ਵੀ ਨਹੀਂ ਹੋ ਸਕਦਾ। ਨਾਲੇ ਯਾਰ ਲੋਕ ਕੀ ਕਹਿਣਗੇ?
ਯਾਰ ਲੋਕਾਂ ਦਾ ਕੀ ਹੈਗਾ ਯਾਰ, ਜੇ ਮੈਂ ਵਿਆਹ ਕਰਾਉਣਾ ਤੇਰੇ ਨਾਲ ਕਰਾਉਂ ਬਸ।
ਪਿੰਦੀ, ਤੂੰ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦਾ? ਇਹ ਨਹੀਂ ਹੋ ਸਕਦਾ।
ਕਿਉਂ ਨਹੀਂ ਹੋ ਸਕਦਾ? ਜੇ ਨਹੀਂ ਹੋ ਸਕਦਾ ਨਾ, ਅੱਜ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਾ ਕਰੀ, ਸਮਝ ਗਈ?
ਕਿਉਂ ਜਵਾਕਾਂ ਵਾਲੀ ਜਿੱਦ ਫੜੀ ਐ? ਇਹ ਨਹੀਂ ਹੋ ਸਕਦਾ।
ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਕਲਾਸ ਜਾ ਰਿਹਾ।
ਯਾਰ ਮੇਰੀ ਗੱਲ ਤਾਂ ਸੁਣ ਲੈ ਪਿੰਦੀ, ਪਿੰਦੀ।
ਚੱਲ ਹੈਪੀ, ਆਇਆ ਚੱਲੀਏ। ਕੀ ਗੱਲ ਹੈਪੀ, ਨਾਰਾਜ਼ ਜਿਹੀ ਲੱਗਦੀ ਐ?
ਯਾਰ ਕੁਛ ਨਹੀਂ, ਪਿੰਦੀ ਮੇਰੇ ਨਾਲ ਨਾਰਾਜ਼ ਹੈ।
ਕਿਉਂ, ਕੀ ਹੋ ਗਿਆ?
ਯਾਰ ਹੋਣਾ ਕੀ ਹੈ, ਕਹਿੰਦਾ ਵਿਆਹ ਕਰਵਾ। ਹੁਣ ਤੂੰ ਆਪ ਹੀ ਸੋਚ, ਇੱਕ ਪਿੰਡ ਦੇ ਹੋ ਕੇ ਅਸੀਂ ਵਿਆਹ ਕਿਵੇਂ ਕਰਵਾ ਸਕਦੇ ਹਾਂ?
ਯਾਰ ਮੈਂ ਵੀ ਤੈਨੂੰ ਆਹੀ ਸਮਝਾਨੀ ਆ, ਆਪਣੇ ਮਾਪਿਆਂ ਬਾਰੇ ਸੋਚ। ਤੇਰੀ ਇਸ ਗਲਤੀ ਬਾਰੇ ਸੋਚ ਕੇ ਨਾ ਉਹ ਜਿਉਂਦੇ ਜੀ ਮਰ ਜਾਣਗੇ।
ਯਾਰ ਪਰ ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਕਿਵੇਂ ਨਾ ਕਿਵੇਂ ਕਰਕੇ ਉਹਨੂੰ ਮਨਾਉਣਾ ਹੀ ਪੈਣਾ।
ਪਰ ਯਾਰ ਤੇਰੀ ਆ ਉਮਰ ਪੜਨ ਦੀ ਐ, ਤੇਰੀ ਉਮਰ ਇਸ਼ਕ ਕਰਨ ਦੀ ਨਹੀਂ ਹੈਗੀ।
ਯਾਰ ਤੂੰ ਆਪਣੀ ਨਾ ਇਹ ਰਾਮ ਕਹਾਣੀ ਆਪਦੇ ਕੋਲ ਹੀ ਰੱਖਿਆ ਕਰ, ਮੈਨੂੰ ਨਾ ਦੇ ਸਲਾਹ, ਆਪਦੀ ਸਲਾਹ ਆਪਦੇ ਕੋਲ ਹੀ ਰੱਖਿਆ ਕਰ। ਨਾਲੇ ਜਿਸ ਦਿਨ ਤੈਨੂੰ ਪਿਆਰ ਹੋ ਗਿਆ ਨਾ, ਉਸ ਦਿਨ ਦੇਖੂੰਗੀ।
ਨਾ ਨਾ ਭੈਣੇ, ਮੈਨੂੰ ਤਾਂ ਬਹੁਤ ਡਰ ਲੱਗਦਾ ਇਹੋ ਜਿਹੇ ਕੰਮਾਂ ਤੋਂ। ਨਾਲੇ ਮੇਰੇ ਬਾਪੂ ਨੇ ਤਾਂ ਮੈਨੂੰ ਪੁੱਤਾਂ ਵਾਂਗੂ ਰੱਖਿਆ, ਮੈਂ ਉਹਦੀ ਪੱਗ ਨੂੰ ਕਿਵੇਂ ਦਾਗ ਲਾ ਦਾਂ?
ਰਹੀ ਨਾ ਕਚੁੱਡੂ ਦੀ ਕਚੁੱਡੂ।
ਚੱਲ ਚੰਗਾ ਯਾਰ, ਮੇਰਾ ਘਰ ਆ ਗਿਆ, ਮੈਂ ਜਾਨੀ ਆ।
ਚੱਲ ਠੀਕ ਹੈ। ਹੈਲੋ।
ਹੈਲੋ, ਹਾਂ ਜੱਸੀ, ਕਿਵੇਂ ਆ?
ਮੈਂ ਤਾਂ ਠੀਕ ਹਾਂ, ਤੂੰ ਦੱਸ, ਤੂੰ ਅੱਜ ਸਕੂਲ ਨਹੀਂ ਜਾਣਾ?
ਨਹੀਂ ਜੱਸੀ, ਹੁਣ ਆਪਾਂ ਕਦੇ ਨਹੀਂ ਮਿਲਾਂਗੇ।
ਕਿਉਂ, ਕੀ ਗੱਲ ਆ? ਮਿਲਣਾ ਕਿਉਂ ਨਹੀਂ?
ਮੈਂ ਤੇ ਭਿੰਦੀ ਘਰੋਂ ਭੱਜ ਗਏ, ਅਸੀਂ ਕੋਰਟ ਮੈਰਿਜ ਕਰਵਾ ਰਹੇ ਹਾਂ, ਇਸ ਕਰਕੇ ਆਪਾਂ ਕਦੇ ਨਹੀਂ ਮਿਲਾਂਗੇ।
ਹਾਏ ਕਮਲੀਏ, ਤੂੰ ਆਹ ਕੀ ਕੀਤਾ? ਲੋਕ ਕੀ ਕਹਿਣਗੇ? ਨਾਲੇ ਤੇਰੇ ਘਰਦਿਆਂ ਦਾ ਕੀ ਬਣੂਗਾ?
ਬਸ ਹੁਣ ਜਿਹੜਾ ਕੁਝ ਹੋਊਗਾ ਦੇਖੀ ਜਾਊਗਾ। ਮੈਂ ਤੇ ਪਿੰਦਾ ਘਰ ਛੱਡ ਕੇ ਬਹੁਤ ਦੂਰ ਜਾ ਚੁੱਕੇ ਹਾਂ। ਮੈਂ ਤੈਨੂੰ ਇਹੀ ਦੱਸਣ ਲਈ ਫੋਨ ਕੀਤਾ ਸੀ ਕਿ ਹੁਣ ਅਸੀਂ ਕਦੇ ਵਾਪਸ ਨਹੀਂ ਆਵਾਂਗੇ। ਚੱਲ ਠੀਕ ਹੈ, ਓਕੇ ਬਾਏ।
ਪਰ ਮੇਰੀ ਗੱਲ ਤਾਂ ਸੁਣ Happy. Hello, hello, hello.
ਕੀ ਗੱਲ ਪੁੱਤ, ਅੱਜ ਹੈਪੀ ਨਹੀਂ ਜਾਂਦੀ?
ਨਹੀਂ ਬਾਪੂ, ਉਹਨੂੰ ਕੋਈ ਕੰਮ ਹੋ ਗਿਆ, ਮੈਂ ਚੱਲਦੀ ਹਾਂ, ਤੁਸੀਂ ਰੋਟੀ ਖਾ ਲਿਓ।
ਅੱਜ ਇਹਨੂੰ ਕੀ ਹੋ ਗਿਆ, ਡਰੀ ਜਿਹੀ ਲੱਗਦੀ ਐ। ਚੱਲ ਮਣਾ, ਰੋਟੀ ਖਾ ਕੇ ਤਾਂ ਕੁੱਟ ਕੇ ਆਉਣੇ ਆ ਜਾ ਕੇ।
ਉਹ ਸੱਚ, ਤੈਨੂੰ ਇੱਕ ਗੱਲ ਪਤਾ?
ਉਹ ਕਿਹੜੀ ਗੱਲ? ਮੈਨੂੰ ਤਾਂ ਦੱਸ।
ਉਹ ਆਪਣੇ ਪਿੰਡੋਂ ਕਹਿੰਦੇ ਇੱਕ ਕੁੜੀ ਭੱਜ ਗਈ।
ਉਹ ਕਿਹਦੀ?
ਉਰੇ ਆ, ਤੈਨੂੰ ਕੰਨ 'ਚ ਦੱਸਾਂ।
ਹਾਂ।
ਹਾਂ, ਮੱਗਰ ਦੀ ਕੁੜੀ ਨਾਲ ਰਹਿੰਦੀ ਸੀਗੀ।
ਇਹਦੇ ਨਾਲ?
ਹਾਂ।
ਅੱਛਾ ਜੀ।
ਹੋਰ ਇਕੱਠੇ ਹੀ ਸਕੂਲ ਜਾਂਦੀਆਂ ਹੁੰਦੀਆਂ ਸੀਗੀਆਂ।
ਨਾ ਬਈ, ਕਮਾਲ ਹੋ ਗਈ, ਪਤਾ ਹੀ ਨਹੀਂ ਕਿਸੇ ਨੂੰ। ਉਹ ਇਹਦੇ ਵਾਲੀ ਕਿਹੜਾ ਡੱਲਰ ਲਾਊ, ਉਹ ਵੀ ਤਾਂ ਏਸੀ ਨਾਲ ਹੀ ਰਹਿੰਦੀ ਤੀ।
ਉਹ ਚੱਲ ਆਪਾਂ ਕੀ ਲੈਣਾ ਯਾਰ, ਜਿਹੜਾ ਕਰੂਗਾ ਉਹੀ ਭੁਗਤੂਗਾ।
ਹਾਂ, ਇਹ ਗੱਲ ਵੀ ਠੀਕ ਹੈ ਯਾਰ, ਆਪਾਂ ਨੇ ਕੀ ਲੈਣਾ, ਜਿਹੜਾ ਕਰੂ ਉਹੀ ਭਰੂ।
ਹੋਰ।
ਉਹ ਕਿੱਧਰ ਚੱਲਿਆ ਮੱਗਰਾ? ਬਾਜੀ ਤਾਂ ਪੂਰੀ ਕਰ ਜਾ। ਇਹਨੂੰ ਕੀ ਹੋ ਗਿਆ? ਪਤਾ ਨਹੀਂ ਯਾਰ।
ਉਹ ਬਈ ਇਹਨੂੰ ਕੀ ਹੋ ਗਿਆ? ਇਹ ਵਿਚਾਲੀ ਬਾਜੀ ਛੱਡ ਕੇ ਭੱਜ ਗਿਆ।
ਸਤਿ ਸ਼੍ਰੀ ਅਕਾਲ ਜਨਾਬ।
ਦੇਖ ਜੱਸੀ, ਤੂੰ ਮੈਨੂੰ ਸੱਚ ਸੱਚ ਦੱਸ ਦੇ, ਹੈਪੀ ਨੇ ਤੈਨੂੰ ਫੋਨ ਤਾਂ ਨਹੀਂ ਕੀਤਾ?
ਹਾਂਜੀ ਸਰ, ਆਇਆ ਸੀ। ਰਾਤ ਤੋਂ ਸਾਡੀ ਕਲਾਸ ਦੇ ਮੁੰਡੇ ਨਾਲ, ਭਿੰਦੀ ਨਾਂ ਦੇ ਮੁੰਡੇ ਨਾਲ ਚੱਲ ਗਈ ਸੀ। ਮੈਂ ਉਹਨੂੰ ਬਹੁਤ ਸਮਝਾਇਆ ਸੀ, ਪਰ ਉਹਨੇ ਮੇਰੀ ਇੱਕ ਵੀ ਨਹੀਂ ਸੁਣੀ।
ਕੋਈ ਗੱਲ ਨਹੀਂ ਜੱਸੀ, ਅਸੀਂ ਤਾਂ ਬਸ ਇਹੀ ਇਨਕੁਆਇਰੀ ਕਰਨ ਆਏ ਸੀ, ਤੈਨੂੰ ਡਰਨ ਦੀ ਲੋੜ ਨਹੀਂ। 2 ਮਿੰਟ ਲਈ ਆਪਣਾ ਮੋਬਾਈਲ ਦਿਓ। ਹੌਲਦਾਰ, ਕਾਲ ਡਿਟੇਲ ਚੈੱਕ ਕਰ।
ਲੋ ਸਰ, ਕਰ ਲਈ ਚੈੱਕ।
ਹਲੋ, ਜੇ ਸਾਨੂੰ ਦੁਬਾਰਾ ਲੋੜ ਪਈ ਤਾਂ ਅਸੀਂ ਦੁਬਾਰਾ ਇਨਕੁਆਇਰੀ ਕਰਨ ਆਵਾਂਗੇ। ਚਲੋ ਠੀਕ ਹੈ ਜੀ, ਠੀਕ।
ਕੁੜੀ ਤਾਂ ਮੈਨੂੰ ਸਵੇਰੇ ਨਹੀਂ ਦੱਸਿਆ ਕਿ ਹੈਪੀ ਆ ਕੁਛ ਕਰ ਗਈ।
ਬਾਪੂ, ਮੈਂ ਬਹੁਤ ਡਰ ਗਈ ਸੀ, ਮੈਂ ਤਾਂ ਤੈਨੂੰ ਦੱਸ ਨਹੀਂ ਸਕੀ।
ਮੈਨੂੰ ਪਤਾ, ਤੂੰ ਵੀ ਉਹੀ ਜੀ ਆ। ਨਾਲੇ ਗੱਲ ਸੁਣ ਲੈ ਕੁੜੀਏ, ਸਵੇਰ ਤੋਂ ਸਕੂਲ ਸਕਾਲ ਕਿਧਰੇ ਨਹੀਂ ਜਾਣਾ, ਬਹੁਤ ਪੜ੍ਹ ਲਿਆ, ਹੋਰ ਨਵਾਂ ਚੰਦ ਚਾੜੇਂਗੀ, ਵੱਡੂ ਤੇਰਾ ਫਾਹਾ।
ਨਹੀਂ ਬਾਪੂ, ਮੈਂ ਪੜ੍ਹਨਾ ਸੀ, ਮੈਂ ਕਿਹੜਾ ਕੋਈ ਗਲਤੀ ਕੀਤੀ ਆ?
ਬਸ ਬਥੇਰਾ ਪੜ੍ਹ ਲਈ, ਲਾਵੇਂਗੀ ਪੜ੍ਹ ਕੇ ਰੰਗ ਤੂੰ।
ਕਿਵੇਂ ਚਾਚਾ, ਨਾਰਾਜ਼ ਜਿਹਾ ਲੱਗਦਾ ਹੈ?
ਉਹ ਗਿੰਦਰਾ, ਮੈਂ ਤਾਂ ਤੇਰੇ ਲਈ ਵੀ ਆਉਂਦਾ ਸੀ।
ਕਿਉਂ ਚਾਚਾ, ਖੈਰ ਹੈ?
ਆਪਣੀ ਜੱਸੀ ਵਾਸਤੇ ਰਿਸ਼ਤਾ ਦੇਖ, ਵਿਆਹ ਕੇ ਤੋਰਨੀ ਐ।
ਕਿਉਂ ਚਾਚਾ, ਕੀ ਗੱਲ ਹੋ ਗਈ? ਹਲੇ ਤਾਂ ਕੁੜੀ ਆਪਣੀ ਕਿੰਨੀ ਨਿਆਣੀ ਐ, ਹਲੇ ਪੜ੍ਹ ਤਾਂ ਲੈਣ ਦੇ ਉਹਨੂੰ।
ਉਹ ਭਾਈ ਜ਼ਮਾਨੇ ਤੋਂ ਡਰ ਲੱਗਦਾ। ਆਹ ਦੇਖ ਲੈ ਹੈਪੀ ਦਾ ਕੀ ਰੌਲਾ ਪਿਆ, ਸਾਰੇ ਪਰਿਵਾਰ ਨੂੰ ਮੂੰਹ ਦਿਖਾਉਣ ਜੋਗਰੇ ਨਹੀਂ ਛੱਡਿਆ। ਮੈਨੂੰ ਤਾਂ ਇਸੇ ਗੱਲ ਤੋਂ ਡਰ ਲੱਗਦਾ।
ਉਹ ਕੋਈ ਗੱਲ ਨਹੀਂ ਚਾਚਾ, ਫਿਕਰ ਨਾ ਕਰ, ਮੈਂ ਤਾਂ ਤੈਨੂੰ 2 ਦਿਨਾਂ 'ਚ ਹੀ ਰਿਸ਼ਤਾ ਲੱਭ ਕੇ ਦੇ ਦਿੰਦਾ।
ਬਸ ਗਿੰਦਰਾ, ਜਿੰਨਾ ਛੇਤੀ ਹੋ ਸਕੇ ਉਨਾ ਛੇਤੀ ਕਰੀਂ, ਮੈਂ ਵੀ ਲੱਭ ਕੇ ਰਿਸ਼ਤਾ ਆਪਦਾ ਫਰਜ਼ ਪੂਰਾ ਕਰਾਂ।
ਚੱਲ ਕੋਈ ਗੱਲ ਨਹੀਂ ਚਾਚਾ, ਮੈਂ ਕਰਦਾ ਕੋਈ ਹੱਲ, 2 ਦਿਨਾਂ 'ਚ ਹੀ ਲੱਭ ਕੇ ਦੇ ਦਿੰਦਾ ਤੈਨੂੰ ਰਿਸ਼ਤਾ। ਚੱਲ ਠੀਕ ਹੈ ਚਾਚਾ, ਮੈਂ ਦੁਕਾਨ 'ਤੇ ਜਾ ਕੇ ਆਉਣਾ ਫਿਰ।
ਚੱਲ ਠੀਕ ਹੈ ਭਤੀਜ।
ਠੀਕ ਹੈ। ਲੈ ਵੀ ਗਿੰਦਰਾ, ਗਾਹਕ ਤਾਂ ਤੱਤਾ ਹੀ ਹੈ। ਭੋਲਾ ਕਹਿੰਦਾ ਸੀ ਮੇਰੇ ਮੁੰਡੇ ਨੇ ਰਿਸ਼ਤਾ ਕਰਾ, ਉਹਦੇ ਲਈ ਜਾ ਕੇ ਆਉਣਾ ਕਣਕ ਵਾਹ।
ਉਹ ਕੀ ਗੱਲ ਗਿੰਦਰਾ, ਬੜੇ ਚਿਰ ਬਾਅਦ ਗੇੜਾ ਮਾਰਿਆ, ਕਿਵੇਂ ਯਾਦ ਕਰ ਲਿਆ ਸਾਨੂੰ ਅੱਜ?
ਉਹ ਚਾਚਾ, ਮੈਂ ਤਾਂ ਆਪਣੇ ਬੰਟੀ ਦੇ ਰਿਸ਼ਤੇ ਬਾਰੇ ਆਇਆ ਸੀਗਾ, ਇੱਕ ਰਿਸ਼ਤਾ ਹੈ ਬਹੁਤ ਵਧੀਆ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਆ ਯਾਰ ਫਿਰ।
ਹਾਂ। ਉਹ ਤਾਂ ਠੀਕ ਹੈ ਚਾਚਾ, ਪਰ ਰੁਪਈਆ 50,000 ਲੱਗੂ, ਰਿਸ਼ਤਾ ਮੇਰੇ ਹੱਥ 'ਚ ਹੈ। ਉਹ ਨਾਲੇ ਚਾਚੀ ਨਹੀਂ ਦਿਸਦੀ, ਉਹ ਕਿੱਧਰ ਗਈ?
ਓਏ ਉਹ ਤਾਂ ਗੁਆਂਢੀਆਂ ਦੇ ਗਈ ਹੈਗੀ, ਕੋਈ ਨਹੀਂ ਆਜੂ, 2 ਮਿੰਟ ਬੈਠ ਤੂੰ।
ਉਹ ਨਾ ਨਾ ਚਾਚਾ, ਮੈਨੂੰ ਕਾਹਲੀ ਹੈ। ਨਾਲੇ ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਮਨਜ਼ੂਰ ਹੈ ਤੈਨੂੰ?
ਓਏ ਉਹ ਤਾਂ ਠੀਕ ਆ ਗਿੰਦਰਾ, ਪਰ ਦਾਜ ਦੂਜ ਤਾਂ ਵਧੀਆ ਦਵਾਏਗਾ ਤੂੰ, ਤੈਨੂੰ ਪਤਾ ਆਪਣੇ ਮੁੰਡੇ ਨੂੰ ਜ਼ਮੀਨ ਵਧੀਆ ਹੀ ਆਉਂਦੀ ਆ।
ਉਹ ਤੂੰ ਫਿਕਰ ਨਾ ਕਰ ਚਾਚਾ, ਦਾਜ ਤਾਂ ਤੈਨੂੰ ਪੂਰਾ ਦਵਾਊਂਗਾ, ਬਸ ਤੂੰ ਮੇਰਾ ਮਾਨ ਤਾਨ ਕਰਦੀ। ਚੱਲ ਠੀਕ ਆ ਚਾਚਾ, ਮੈਂ ਤਾਂ ਚੱਲਦਾ ਫਿਰ।
ਚੱਲ ਚੰਗਾ ਭਤੀਜਾ, ਕਰੀ ਫਿਰ ਆਪਣਾ ਕੰਮ ਹਨਾ।
ਕੋਈ ਨਾ ਚਾਚਾ।
ਠੀਕ ਆ, ਸ਼ਾਬਾਸ਼ ਤੇਰੇ।
ਲੈ ਵੀ ਗਿੰਦਰਾ, ਦੋਵੇਂ ਧਿਰਾਂ ਤਾਵਲਿਆਂ ਨੇ ਰਿਸ਼ਤੇ ਲਈ। ਰੁਪਈਆ 50,000 ਦਾ ਮਸਲਾ ਹੈ, ਤੂੰ ਰਿਸ਼ਤਾ ਕਰਾ ਕੇ ਰਾਂ। ਪਿੰਡ ਚੱਲਦੇ ਆ, ਚਾਚੇ ਮੱਘਰ ਨਾਲ ਕਰਦੇ ਆ ਗੱਲ।
ਉਹ ਕਿਵੇਂ ਬਾਪੂ, ਗਿੰਦਰ ਆਇਆ ਸੀਗਾ?
ਓਏ ਹਾਂ, ਉਹਦਾ ਤੇਰੇ ਰਿਸ਼ਤੇ ਦੀ ਗੱਲ ਕਰਦਾ ਸੀਗਾ। ਮੈਂ ਕਿਹਾ ਚੱਲ ਵਧੀਆ ਜੇ ਰਿਸ਼ਤਾ ਹੋ ਜੇ, ਨਾਲੇ ਕੋਈ ਖਰਚਾ ਫਰਚਾ ਨਹੀਂ ਕਰਾਉਂਦੇ ਹੈਗੇ, ਬਸ ਚੁੰਨੀ ਚੜਾਵਾ ਹੀ ਕਰਨਾ ਆਪਾਂ ਨੇ।
ਇਹ ਤਾਂ ਬਹੁਤ ਵਧੀਆ ਗੱਲ ਆ ਬਾਪੂ ਫਿਰ, ਨਾਲੇ ਘਰ ਬਾਰ ਤਾਂ ਵਧੀਆ ਹੋਊਗਾ।
ਉਹ ਘਰ ਬਾਰ ਤਾਂ ਪੂਰਾ ਵਧੀਆ ਕਹਿੰਦਾ, ਨਾਲੇ ਕੁੜੀ ਵਧੀਆ ਸੋਹਣੀ ਸੁਨੱਖੀ ਹੈਗੀ, ਨਾਲੇ ਦਾਜ ਵੀ ਪੂਰਾ ਵਧੀਆ ਜੱਚ ਕੇ ਦੇਣਗੇ ਕਹਿੰਦਾ, ਤਕੜਾ ਘਰ ਆ ਕਹਿੰਦਾ ਵਧੀਆ।
ਫਿਰ ਆਪਾਂ ਨੂੰ ਹੋਰ ਕੀ ਚਾਹੀਦਾ ਹੈਗਾ?
ਹੋਰ ਘਰ ਭਰ ਦੇਣਗੇ ਕਹਿੰਦਾ। ਉਹ ਨਾਲੇ ਗਾਹਾਂ ਨਾ ਕਿਸੇ ਨੂੰ ਦੱਸੀ, ਆ ਭਾਨੀ ਮਾਰ ਬਹੁਤ ਨੇ ਲੋਕ ਕਿਤੇ।
ਬਾਪੂ, ਆਪਾਂ ਨੇ ਕੀ ਲੈਣਾ ਕਿਸੇ ਨੂੰ ਕਹਿ ਕੇ ਯਾਰ।
ਉਹ ਕਹਿ ਕੇ ਕਿਉਂ ਤੂੰ ਭਕਾਈ ਮਾਰ ਦਿੰਦਾ ਉਹਨਾਂ ਲੋਕਾਂ ਕੋਲੇ।
ਨਾ ਨਾ ਬਾਪੂ, ਆਪਾਂ ਕਿਸੇ ਨੂੰ ਨਹੀਂ ਦੱਸਦੇ ਗੇ।
ਹੋਰ ਐ ਨਹੀਂ ਪਤਾ ਕਿਹੜਾ ਭਾਨੀ ਮਾਰਦੇ ਸੀ, ਪਹਿਲਾਂ ਦੋ ਰਿਸ਼ਤੇ ਤੇਰੇ ਪਹਿਲਾਂ ਟੁੱਟ ਗਏ।
ਨਾ ਬਾਪੂ, ਮੈਂ ਕਿਸੇ ਨੂੰ ਨਹੀਂ ਦੱਸਦਾ, ਤੂੰ ਗੱਲ ਕਰ।
ਹਾਂ, ਨਾਲੇ ਐਂ ਕਰੀ, 10 ਕੁ ਦਿਨਾਂ ਆਪਦਾ ਨਸ਼ੇ ਪੱਤੇ ਤੋਂ ਉਹ ਰੱਖੀ ਮਾੜਾ ਜਿਹਾ, ਕਿਤੇ ਅਗਲਾ ਕਹਦੇ ਮੁੰਡਾ ਤਾਂ ਨਸ਼ਾ ਕਰਦਾ ਗਾ, ਬੋਝ ਬਚਾ ਕੇ ਰਹੀ ਮਾੜਾ ਜਿਹਾ।
ਕੋਈ ਕੋਈ ਨਾ ਬਾਪੂ, ਮੈਂ ਖਿਆਲ ਰੱਖੂੰਗਾ।
ਹਾਂ ਹਾਂ, ਕੇਰਾਂ ਆਪਾਂ ਕਰਦੀ ਇੱਧਰ ਕੰਮ, ਫਿਰ ਦੇਖੀ ਜਿਹੜਾ ਕੁਛ ਹੋਊਗਾ ਹੈ ਨਾ।
ਚੱਲ ਬਾਪੂ ਫਿਰ ਤੂੰ ਕਰ ਲੈ ਗੱਲ, ਮੈਂ ਮਾੜਾ ਜਿਹਾ ਜਾ ਆਵਾਂ।
ਹਾਂ।
ਉਹ ਗੱਲ ਸੁਣ ਚਾਚਾ, ਬਹੁਤ ਵਧੀਆ ਰਿਸ਼ਤਾ ਹੈ, ਮੈਂ ਦੇਖ ਕੇ ਆਇਆ ਆਪਣੀ ਜੱਸੀ ਵਾਸਤੇ। ਉਹ ਤਾਂ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਬਸ ਦੋ ਕੱਪੜਿਆਂ 'ਚ ਕੁੜੀ ਭੇਜ ਦਿਓ।
ਤਾਂ ਵਧੀਆ ਕੀਤਾ ਗਿੰਦਰਾ ਤੈਂ, ਰਿਸ਼ਤਾ ਵੀ ਵਧੀਆ, ਮੰਗ ਵੀ ਕੋਈ ਨਹੀਂ ਹੈਗੀ। ਤੂੰ ਬੁਲਾ ਮੁੰਡੇ ਵਾਲਿਆਂ ਨੂੰ ਜਲਦੀ, ਕਿਵੇਂ ਕਹਿਣਗੇ ਆਪਾਂ ਉਵੇਂ ਹੀ ਕਰ ਲਾਂਗੇ।
ਉਹ ਤਾਂ ਚਾਚਾ ਆਪਣੇ ਤੋਂ ਜਮਾਂ ਬਾਹਰ ਨਹੀਂ, ਉਹ ਤਾਂ ਬਾਹਲੇ ਭੋਲੇ ਬੰਦੇ ਨੇ। ਚੱਲ ਮੈਂ ਕਰਦਾ ਉਹਨਾਂ ਨਾਲ ਗੱਲ। ਚੱਲ ਠੀਕ ਹੈ ਚਾਚਾ, ਮੈਂ ਕਰਦਾ ਗੱਲ।
ਠੀਕ ਆ ਗਿੰਦਰਾ।
ਬਾਪੂ, ਤੁਸੀਂ ਕਿਉਂ ਨਹੀਂ ਮੇਰੀ ਗੱਲ ਸੁਣਦੇ? ਮੈਂ ਵਿਆਹ ਨਹੀਂ ਕਰਾਉਣਾ। ਕਿਉਂ ਮੇਰੀ ਜ਼ਿੰਦਗੀ ਖਰਾਬ ਕਰ ਰਹੇ ਹੋ?
ਕੰਮ ਕਰ ਕੁੜੀਏ, ਇਹ ਤਾਂ ਮੈਂ ਦੇਖਣਾਗਾ ਕਿ ਤੇਰਾ ਵਿਆਹ ਹੁਣ ਕਰਨਾ ਕਦੋਂ ਕਰਨਾ। ਜੇ ਹੁਣ ਨਹੀਂ ਕਰਨਾ ਫਿਰ ਕਦੋਂ ਕਰਨਾਗਾ? ਕਿ ਤੇਰੇ ਵੀ ਹੈਪੀ ਵਾਂਗੂ ਭੱਜਣ ਦੀ ਸਲਾਹ ਗਈ?
ਨਹੀਂ ਬਾਪੂ ਜੀ, ਤੁਸੀਂ ਐਵੇਂ ਨਾ ਸੋਚੋ। ਮੈਂ ਕਦੇ ਵੀ ਤੁਹਾਡੀ ਪੱਗ ਨੂੰ ਦਾਗ ਨਹੀਂ ਲੱਗਣ ਦਊਂਗੀ। ਤੁਸੀਂ ਮੇਰੇ ਤੇ ਯਕੀਨ ਕਰੋ।
ਬਸ ਬਥੇਰਾ ਕਰ ਲੈ ਤੇਰੇ ਤੇ ਯਕੀਨ। ਆ ਹੈਪੀ ਦੇ ਪਿਓ ਨੇ ਵੀ ਹੈਪੀ ਤੇ ਯਕੀਨ ਕੀਤਾ ਸੀ, ਕਿਵੇਂ ਦਾੜੀ 'ਚ ਖੇਹ ਪਾ ਕੇ ਗਈ ਐ। ਤੂੰ ਵੀ ਉਹਦੀ ਸਹੇਲੀ ਐ।
ਪਰ ਬਾਪੂ, ਉਹਦੀ ਗਲਤੀ ਦੀ ਸਜ਼ਾ ਮੈਨੂੰ ਕਿਉਂ ਦੇ ਰਹੇ ਹੋ? ਮੇਰੀ ਕੀ ਗਲਤੀ ਹੈ? ਮੈਂ ਉਹਨੂੰ ਬਹੁਤ ਸਮਝਾਇਆ ਸੀ, ਪਰ ਉਹ ਨਹੀਂ ਸਮਝੀ।
ਬਸ ਬਥੇਰਾ ਸੁਣ ਲੈ ਤੇਰਾ ਭਾਸ਼ਣ। ਜਿਹੜਾ ਕੁਛ ਕਰਨਾ ਮੈਂ ਆਪਦੀ ਮਰਜ਼ੀ ਨਾਲ ਕਰਨਾ। ਹੁਣ ਵੜਦਾ ਤੇਰਾ ਫਾਹਾ ਇੱਕ ਦੋ ਦਿਨਾਂ 'ਚ ਹੀ।
ਨਾ ਬਾਪੂ, ਏਦਾਂ ਨਾ ਕਰ, ਮੈਂ ਤੇਰੇ ਪੈਰ ਫੜਦੀ ਹਾਂ ਬਾਪੂ।
ਚੱਲ ਪਰਾਂ ਮਾਰ।
ਐ ਰੱਬਾ, ਹੈਪੀ ਦੀ ਗਲਤੀ ਦੀ ਸਜ਼ਾ ਮੈਨੂੰ ਕਿਉਂ ਦੇਈ ਜਾਂਦਾ ਹੈ? ਮੇਰਾ ਕੀ ਕਸੂਰ ਸੀ? ਮੈਨੂੰ ਕਿਉਂ ਦੇ ਰਿਹਾ ਸਜ਼ਾ? ਮੇਰਾ ਕੀ ਕਸੂਰ ਸੀ? ਕਿਉਂਕਿ ਮੈਂ ਉਹਦੇ ਨਾਲ ਰਹਿੰਦੀ ਸੀ। ਮੇਰੀ ਜ਼ਿੰਦਗੀ ਖਰਾਬ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦੀ ਹੈ। ਬਾਕੀ ਜਿਸ ਕਿਸੇ ਨੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ 'ਤੇ ਕਲਿੱਕ ਕਰਕੇ ਦੇਖ ਸਕਦਾ ਹੈਗਾ। ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਇਸ ਵੀਡੀਓ ਦਾ ਅਗਲਾ ਭਾਗ ਅਸੀਂ ਅਗਲੇ ਹਫਤੇ ਪਾਵਾਂਗੇ।
ਤੇ ਹੁਣ ਬੋਲਾਂਗੇ ਆਪਾਂ ਪਹਿਲੇ 15 ਕਮੈਂਟ। ਪਹਿਲਾ ਹੈਗਾ ਜੀ ਜਰਨੈਲ ਕੋਟ ਸਮੀਰ ਬਠਿੰਡਾ, ਕੁਲਦੀਪ ਸਿੰਘ ਸੁਮਨ ਫਰੈਂਡ GDA Anmol, Jaskaran Kaur Badhesa, Harpreet Singh, Gobind Kumar, Gagan Mann, Jagsir Bhamma, Bhavna Sharma, Panthpreet Bhangu, Gaggi Sharma, HS ਰੈਕੜ ਤੇ ਪ੍ਰੀਤ ਮਹਿਰਾ, MSM TV news. ਇਹ ਨੇ ਜੀ ਪਹਿਲੇ 15 ਕਮੈਂਟ। ਤੇ ਤੁਸੀਂ ਵੀ ਇਸ ਵੀਡੀਓ 'ਚ ਪਹਿਲੇ 15 ਕਮੈਂਟ ਸਭ ਤੋਂ ਪਹਿਲਾਂ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣਾ ਕਮੈਂਟ ਕਰਦੇ ਹੋ ਨਾ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰੋ। ਤੇ ਇਸ ਵੀਡੀਓ ਦਾ ਅਗਲਾ ਭਾਗ ਅਸੀਂ ਬਹੁਤ ਜਲਦ ਲੈ ਕੇ ਆਵਾਂਗੇ, ਬਹੁਤ ਹੀ ਵਧੀਆ ਹੋਊ, ਤਾਂ ਜੋ ਤੁਹਾਨੂੰ ਅਗਲੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਜੇ ਦੋਏ ਭਾਗ ਦੇਖਾਂਗੇ ਆਪਾਂ ਤਾਂ ਬਹੁਤ ਵਧੀਆ ਰਿਜ਼ਲਟ ਆਊਗਾ ਵੀਡੀਓ ਦਾ, ਬਹੁਤ ਵਧੀਆ ਮੈਸੇਜ ਆ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਇਸ਼ਕ ਕਰਨ ਦੀ ਨਹੀਂ ਹੈਗੀ।
ਯਾਰ, ਤੂੰ ਆਪਣੀ ਨਾ ਇਹ ਰਾਮ ਕਹਾਣੀ ਆਪਦੇ ਕੋਲ ਹੀ ਰੱਖਿਆ ਕਰ, ਮੈਨੂੰ ਨਾ ਦੇ ਸਲਾਹਾਂ।
ਯਾਰ, ਮੈਂ ਆਪਣੇ ਬਾਪੂ ਦੀ ਪੱਗ ਨਾ
ਆ ਲੈ ਲੈ ਲੈ।
ਚੈੱਕ ਕਰੀ, ਚੈੱਕ।
ਬਸ ਹੁਣ ਜਿਹੜਾ ਕੁਝ ਹੋਊਗਾ ਦੇਖੀ ਜਾਊਗਾ।
ਪਹਿਲੀ ਹੱਸਣ ਦੀ ਤਿਆਰੀ ਸੀ।
ਹਟ ਜਾ ਯਾਰ, ਚੱਲ।
ਲਾ ਲਾ।
ਐਕਸ਼ਨ।
ਹੱਦ ਹੋ ਗਈ।
ਓਕੇ।
ਯਾਰ, ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਕਲਾਸ ਬਸ।
ਕੱਲਾ ਉੱਠ ਕੇ ਵਗ ਜੂਗਾ ਇਹ ਯਾਰ। ਕੱਲਾ ਉੱਠ ਕੇ ਵਗ ਜਾ ਬਸ ਕੱਲਾ।
ਨਹੀਂ।
ਐਕਸ਼ਨ।
ਯਾਰ, ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਕਲਾਸ ਜਾ ਰਿਹਾ।
ਯਾਰ, ਮੇਰੀ ਗੱਲ ਸੁਣ ਤਾਂ ਸੁਣ ਸੁਣ ਲਾ
ਬਾਪੂ, ਤੁਸੀਂ ਕਿਉਂ ਨਹੀਂ ਮੇਰੀ ਗੱਲ ਸੁਣਦੇ? ਮੈਂ ਵਿਆਹ ਨਹੀਂ ਕਰਾਉਣਾ। ਕਿਉਂ ਮੇਰੀ ਜ਼ਿੰਦਗੀ ਖਰਾਬ ਕਰ ਰਹੇ ਹੋ?
ਗੱਲ ਸੁਣ ਕੁੜੀਏ, ਇਹ ਤਾਂ ਮੈਂ ਦੇਖਣਾ ਕਿ ਵਿਆਹ ਹੁਣ ਕਰਨਾ ਕਿ ਤੇਰਾ ਕਦੋਂ ਕਰਨਾਗਾ, ਕਿ ਤੂੰ ਹੈਪੀ ਮੰਗੂ।
ਪਿੰਦੀ, ਤੂੰ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦਾ?
ਕਿਉਂ ਨਹੀਂ ਹੋ ਸਕਦਾ ਜੇ
ਮੈਂ ਅੱਗੇ ਡਾਇਲੌਗ ਤਾਂ ਬੋਲਣਾ ਮੈਨੂੰ। ਹਾਂ ਮੰਮੀ।
ਚਲੋ।